Chandigarh ਦੇ ਸੈਕਟਰ ਚਾਰ ਦੇ ਵਿੱਚ ਇੱਕ ਵਾਰ ਫਿਰ ਤੇਜ਼ਧਾਰ ਰਫ਼ਤਾਰ ਕਾਰ ਦੀ ਟੱਕਰ ਨਾਲ ਇੱਕ ਨੌਜਵਾਨ ਦੀ ਮੌਤ ਹੋਈ। ਸੈਕਟਰ ਚਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਹ ਉਹ ਪੋਰਸ਼ ਗੱਡੀ ਹੈ ਜਿੱਥੇ ਦੱਸਿਆ ਜਾ ਰਿਹਾ ਕਿ ਸੋਮਵਾਰ ਦੀ ਰਾਤ ਦੇਰ ਬੜੀ ਤੇਜ਼ ਇਹ ਗੱਡੀ ਆ ਰਹੀ ਸੀ ਤੇ ਐਕਟਿਵਾ ਦੇ ਉੱਪਰ ਇੱਕ ਨੌਜਵਾਨ ਨੂੰ ਪਹਿਲਾਂ ਇਸਨੇ ਟੱਕਰ ਮਾਰੀ। ਉਹ ਤੋਂ ਬਾਅਦ ਕੁਝ ਚੱਲ ਰਹੀਆਂ ਜਿਹੜੀਆਂ ਪੈਦਲ ਲੜਕੀਆਂ ਸੀਗੀਆਂ, ਉਹਨੂੰ ਟੱਕਰ ਮਾਰੀ, ਜਿਹੜੇ ਕਿ ਜ਼ਖਮੀ ਹਾਲਾਤ ਦੇ ਵਿੱਚ ਉਹ ਪੀਜੀਆਈ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਜਦ ਕਿ ਐਕਟਿਵਾ ਦੇ ਉੱਪਰ ਜਿਹੜਾ ਸਵਾਰ ਮੁੰਡਾ ਸੀਗਾ ਅੰਕਿਤ, ਉਹਦੀ ਜਿਹੜੀ ਹੈਗੀ ਪੀਜੀਆਈ ਦੇ ਵਿੱਚ ਜਾ ਕੇ ਮੌਤ ਹੋ ਚੁੱਕੀ ਹੈ। ਤਸਵੀਰਾਂ ਤੋਂ ਤੁਸੀਂ ਇਹ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਗੱਡੀ ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਹੋਏਗੀ। ਅਗਲਾ ਬੰਪਰ ਜਿਹੜਾ ਹੈਗਾ ਇਹ ਅ, ਟੁੱਟਿਆ ਹੋਇਆ ਨਜ਼ਰ ਆ ਰਿਹਾ। ਅਗਲੇ ਜਿਹੜੇ ਟਾਇਰ ਹੈ, ਰਿਮ ਤੁਸੀਂ ਦੇਖ ਸਕਦੇ ਹੋ ਇਹਦੇ ਟੁੱਟੇ ਹੋਏ ਨਜ਼ਰ ਆ ਰਹੇ। ਇਹ ਤੋਂ ਇਲਾਵਾ ਤੁਸੀਂ ਅਗਰ ਅੰਦਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀ ਕਿੰਨੀ ਤੇਜ਼ ਰਫ਼ਤਾਰ ਨਾਲ ਵੱਜੀ ਹੋਊਗੀ, ਕਿ ਅੰਦਰ ਜਿਹੜੇ ਏਅਰ ਬੈਗ ਨੇ ਉਹ ਇਹਦੇ ਜਿਹੜੇ ਹੈਗੇ ਨੇ ਖੁੱਲ ਗਏ ਨੇ। ਸੋ ਇਸ ਤੇਜ਼ ਰਫ਼ਤਾਰ ਦੇ ਨਾਲ ਇੱਕ ਵਾਰ ਫਿਰ ਜਿਹੜਾ ਹੈਗਾ Chandigarh ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ, ਜਦਕਿ ਦੋ ਜਿਹੜੀਆਂ ਲੜਕੀਆਂ ਉਹ ਜ਼ਖਮੀ ਹਾਲਾਤ ਦੇ ਵਿੱਚ ਪੀਜੀਆਈ ਦੇ ਵਿੱਚ ਦਾਖਲ ਨੇ। ਇਹ ਏਰੀਏ ਦੀ ਗੱਲ ਕੀਤੀ ਜਾਵੇ, ਇਸ ਏਰੀਏ ਦੇ ਵਿੱਚ ਇਹ ਪੌਸ਼ ਏਰੀਆ ਗਾ, ਚਾਰ ਸੈਕਟਰ ਦਾ ਏਰੀਆ ਗਾ। ਤੁਸੀਂ ਇਹ ਆਸ-ਪਾਸ ਦਾ ਏਰੀਆ ਦੇਖ ਸਕਦੇ ਹੋ ਕਿ ਇਸ ਏਰੀਆ ਦੇ ਵਿੱਚ ਇੰਨੀ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਇਹ ਗੱਡੀ ਆਈ ਹੋਊਗੀ ਤੇ ਗੱਡੀ ਨੇ ਜਿਹੜੀ ਹੈਗੀ ਟੱਕਰ ਮਾਰੀ ਹੋਊਗੀ। ਜਿਹੜਾ ਇਹਦਾ ਨੰਬਰ ਹੈਗਾ, Chandigarh ਦਾ ਨੰਬਰ ਹੈਗਾ C H zero one C zero zero one four six। ਇਹ ਜਿਹੜਾ ਅ, ਗੱਡੀ ਚਲਾ ਰਿਹਾ ਸੀਗਾ, ਇਹਨੂੰ ਪੁਲਿਸ ਨੇ ਜਿਹੜਾ ਗ੍ਰਿਫਤਾਰ ਕਰਕੇ ਉਹਨੂੰ ਜ਼ਮਾਨਤ ਦੇ ਉੱਪਰ ਜਿਹੜਾ ਹੈਗਾ ਛੱਡ ਦਿੱਤਾ ਗਾ। ਹਾਲਾਂਕਿ ਪਰਿਵਾਰ ਵੱਲੋਂ, ਜਿਹੜੇ ਪੀੜਤ ਪਰਿਵਾਰ ਹੈ, ਉਹਨਾਂ ਵੱਲੋਂ ਕੜੀ ਤੋਂ ਕੜੀ ਕਾਰਵਾਈ ਕਰਨ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦੇ ਜਿਹੜੇ ਅ, ਹੋਰ ਮੈਂਬਰ ਸੀਗੇ, ਉਹਨਾਂ ਵੱਲੋਂ ਅੱਜ ਥਾਣੇ ਦੇ ਬਾਹਰ ਜਿਹੜਾ ਹੈਗਾ ਪੁਲਿਸ ਦੇ ਖਿਲਾਫ ਵੀ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਗਿਆ ਤੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਗੱਡੀ ਚਲਾਉਣ ਵਾਲਾ ਸੀਗਾ ਉਹਦੇ ਉੱਪਰ ਘੱਟੋ ਘੱਟ ਜਿਹੜਾ ਹੈਗਾ ਕਤਲ ਦਾ ਜਿਹੜਾ ਹੈਗਾ ਮਾਮਲਾ ਦਰਜ ਹੋਣਾ ਚਾਹੀਦਾ ਹੈ। ਕੈਮਰਾਮੈਨ ਜਗਜੀਤ ਦੇ ਨਾਲ ਦਲਜੀਤ ਸਿੰਘ, PTC News, Chandigarh.